ਉਹ ਵਿੱਚ ਕੀ ਸੀਗਾ ਜਿਵੇਂ ਇਕੱਲਾ- ਇਕੱਲੇ ਘਰ ਦੇ ਵਿੱਚ 8 8 9 9 10 10 ਨੰਬਰ ਲੱਗੇ ਹੋਏ ਸੀ। ਵਾਸ਼ਰੂਮ ਦਾ ਅਲੱਗ ਨੰਬਰ ਸੀਗਾ, ਘਰ ਦਾ ਅਲੱਗ ਸੀਗਾ, ਵਿਹੜੇ ਦਾ ਅਲੱਗ ਸੀਗਾ। ਉਹ ਆਪਾਂ ਘਰ ਕਮਾਈਂਡ ਹੋ ਕੇ ਆ ਗਏ ਘਰੇ। ਠੀਕ ਹੈ। ਸਾਰੇ ਘਰਾਂ ਨੂੰ ਮਤਲਬ ਇੱਕ ਨੰਬਰ ਲੱਗ ਗਿਆ। ਜਿਵੇਂ ਜਿਹੜਾ ਤੁਹਾਡਾ ਘਰ ਆ ਇਹਦੇ। ਹਾਂਜੀ। ਇਹ ਆ ਵਾਲਾ। ਆਹ ਘਰ ਨੂੰ। ਹਾਂਜੀ। ਜਿਵੇਂ ਕਮਾਈਂਡ ਹੋ ਗਿਆ ਸਾਰਾ ਇਹ ਨੰਬਰ। ਠੀਕ ਹੈ ਜੀ। ਉਹਦੇ ਵਿੱਚ ਕੀ ਆ ਹੁਣ ਜਿਹੜਾ ਉਹਦੇ ਉੱਪਰ ਨੰਬਰ ਲੱਗਿਆ ਹੋਇਆ ਵਾ। ਜਿਵੇਂ 21 ਨੰਬਰ ਲੱਗੇ ਹੋਇਆ ਇਹਦੇ ਵਿੱਚ। ਠੀਕ ਹੈ। ਉਸ ਤੋਂ ਇੱਕ ਵਾਰ ਦੇਖ ਲੈਣਾ ਵਾ। ਠੀਕ ਹੈ ਜੀ ਆ 21 ਨੰਬਰ ਆ ਗਿਆ ਦੇਖੋ 21 ਨੰਬਰ ਰਾਜਵਿੰਦਰ ਸਿੰਘ son of ਗੁਰਮੀਲ ਸਿੰਘ ਠੀਕ ਹੈ ਥਾਂ ਖਾਲੀ ਹੈ ਜਿਹੜਾ ਵਿੜਾ ਵਾ ਠੀਕ ਹੈ ਜੀ ਠੀਕ ਹੈ ਜੀ ਇਹ ਹੁਣ ਆਪਾਂ ਜਿਵੇਂ ਹੁਣ ਮੈਪ 2 ਆ ਗਿਆ ਪੇਸਟ ਕਰ ਦੇਣਾ ਕੋਈ ਸਾਂਝੀ ਥਾਂ ਦੇ ਉੱਪਰ ਜਦੋਂ ਪੇਸਟ ਕਰਤਾ ਉਹ ਤੋਂ ਬਾਅਦ ਆਪਣੇ ਕੋਲ 30 ਦਾ ਟਾਈਮ ਆਏ ਵੀ ਜੇ ਕਿਸੇ ਦੀ ਮਾਲਕੀ ਗਲਤ ਤੇ ਜੋ ਵੀ ਇਤਰਾਜ਼ ਹੋਊਗਾ ਮਤਲਬ 1-2 ਮਿੰਟ ਦਾ ਟਾਈਮ ਹੈ 1 ਮਿੰਟ ਵਿੱਚ ਵੀ ਤੁਸੀਂ ਮੈਨੂੰ ਦੱਸ ਸਕਦੇ ਆ ਜੇ ਕਿਸ ਦਾ ਕੋਈ ਮਾਲਕੀ ਦਾ ਡਿਸਪਿਊਟ ਆ ਮੰਨ ਲਓ ਉਹ ਫਿਰ ਉਹ ਫਿਰ ਤਸਵੀਲਦਾਰ ਸਾਹਿਬ ਦੇ ਕੋਲ ਜਾਊਗਾ ਤਰਾਜ ਤਿਗਰੀ 1 ਮਿੰਟ ਬਾਅਦ ਕਰੋ ਸਾਰੇ ਧਿਰਾਂ ਨੂੰ ਸੁਣ ਕੇ ਉਹ ਸਪੀਕਿੰਗ ਆਰਡਰ ਜਾਰੀ ਕਰ ਦਿੰਦੇ ਹਾਂ ਮੇਰਾ ਨਾਮ ਵੀਰਿੰਦਰਜੀਤ ਕੋਹੜ ਹੈ ਮੈਂ ਸਰਪੰਚ ਪਿੰਡ ਨਾਲੜੀ ਖੁਰ ਸਮਰਾਲਾ ਤੋਂ ਹ ਜੀ ਬਹੁਤ ਹੀ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਅਸੀਂ ਇੱਕ ਲੋਕਾਂ ਨੂੰ ਬਹੁਤ ਬੈਨੀਫਿਟ ਮਿਲੇਗਾ ਇਸ ਉਪਰਾਲੇ ਤੋਂ ਜਿੱਦਾਂ ਕਿ ਪਹਿਲਾਂ ਲੋਕਾਂ ਦੇ ਮਕਾਨਾਂ ਦੀਆਂ ਰਜਿਸਟਰੀਆਂ ਪੱਕੀਆਂ ਨਹੀਂ ਸੀ ਹੁੰਦੀਆਂ ਉਹਨਾਂ ਪੱਕੀਆਂ ਰਜਿਸਟਰੀਆਂ ਹੁਣ ਲੱਗ ਪਈਆਂ ਨੇ ਜਿਹਦੇ ਕਰਕੇ ਲੋਕਾਂ ਨੂੰ ਸੇਲ ਔਰ ਪਰਚੇਸ ਕਾਫੀ ਸਹੂਲਤ ਮਿਲੇਗੀ ਲੋਕਾਂ ਨੂੰ ਇੱਕ ਤਰ੍ਹਾਂ ਦੇ ਲੋਕਾਂ ਦੇ ਮਤਲਬ ਕਾਫੀ ਪ੍ਰੋਬਲਮ ਜਿਹੜੀਆਂ ਸੋਲਵ ਹੋ ਜਾਣਗੀਆਂ ਇਹਦੇ ਨਾਲ ਜਦੋਂ ਪੱਕੇ ਪੇਪਰ ਹੀ ਨਹੀਂ ਸੀ ਹੁੰਦੇ ਲੋਕਾਂ ਦੇ ਕੋਲ ਪੱਕੀ ਰਜਿਸਟਰੀਆਂ ਹੀ ਨਹੀਂ ਸੀ ਹੁੰਦੀਆਂ ਫਿਰ ਲੋਨ ਲੈਣਾ ਤਾਂ ਮਤਲਬ ਹੀ ਨਹੀਂ ਬੰਦਾ ਕਿਉਂਕਿ ਕਿਤੇ ਵੀ ਕੰਮ ਵੀ ਕੋਈ ਕਰਵਾਣ ਜਾਂਦੇ ਸੀ ਕਿਤੇ ਪਹਿਲਾਂ ਉਹਨਾਂ ਨੂੰ ਇਹੀ ਪੁੱਛਿਆ ਜਾਂਦਾ ਸੀਗਾ ਕਿ ਮੈਂ ਆਪਣੇ ਜੀ ਐਕਸਪੀਰੀਅੰਸ ਦੇ ਤੌਰ ਤੇ ਤੁਹਾਨੂੰ ਸਹੀ ਗੱਲ ਦੱਸਾਂ ਜਦੋਂ ਵੀ ਕੋਈ ਸੇਲ ਆ ਪਰਚੇਸ ਦੀ ਗੱਲ ਹੁੰਦੀ ਸੀ ਨਾ ਪਟਵਾਰੀ ਸਾਹਿਬ ਕੋਲ ਜਾਂਦੇ ਸੀ ਪਹਿਲਾਂ ਉਹਨਾਂ ਨੂੰ ਇਹੀ ਪੁੱਛਣਾ ਪੈਂਦਾ ਸੀਗਾ ਲਾਲਕੀ ਦੇ ਅੰਦਰ ਘਰ ਹੈ ਤੁਹਾਡਾ ਕੀ ਲਾਲਕੀ ਦੇ ਬਾਹਰ ਹੈ ਪਹਿਲਾਂ ਇਹੀ ਕਲੀਅਰ ਕਰਨਾ ਜ਼ਰੂਰੀ ਹੁੰਦਾ ਸੀ ਸਾਡੇ ਲਈ ਹੁਣ ਜ ਪੱਕੇ ਨੰਬਰ ਮਿਲ ਜਾਣਗੇ ਮਾਲਕੀ ਹੱਕ ਮਿਲ ਜੂਗਾ ਤੇ ਕਾਫੀ ਈਜ਼ੀ ਹੋ ਜਾਏਗਾ ਹਰ ਇੱਕ ਚੀਜ਼ਾਂ ਇਹਦੇ ਨਾਲ ਪ੍ਰੋਪਰਟੀ ਦਾ ਰੇਟ ਹੈ ਜਿਹੜਾ ਉਹ ਵੀ ਵਧਣ ਦੇ ਆ ਸਾਰੇ ਹਾਂਜੀ ਜ਼ਰੂਰ ਨੇ ਕਿਉਂਕਿ ਜਦੋਂ ਪੱਕੀ ਰਜਿਸਟਰੀਆਂ ਹੋਣ ਲੱਗ ਪੈਣਗੀਆਂ ਤੇ ਓਬਵੀਅਸਲੀ ਤੇ ਰੇਟ ਤਾਂ ਵਧਣਗੇ ਹੀ ਹੁਣ ਤੱਕ ਸਰਕਾਰਾਂ ਕਾਫੀ ਆਈਆਂ ਨੇ ਕਿਵੇਂ ਦੇਖ ਦऊं ਵੀ ਸਰਕਾਰ ਵੱਲੋਂ ਇਹ ਉਪਰਾਲਾ ਜਿਹੜਾ ਵਧੀਆ ਵਾ ਨਹੀਂ ਪੰਜਾਬ ਸਰਕਾਰ ਮਾਨ ਸਰਕਾਰ ਵੱਲੋਂ ਇਹ ਉਪਰਾਲੇ ਬਹੁਤ ਵਧੀਆ ਹੈ ਤੇ ਮੈਂ ਪਰਸਨਲੀ ਇਸ ਚੀਜ਼ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਕਿ ਕਾਫੀ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਮਾਨਾ ਕਬਲਜੀਤ ਸਿੰਘ ਆਪਣਾ ਲਲੋੜੀ ਜਿਹੜਾ ਲੋਦਣਾ ਤੁਸੀਂ ਸਮਝ ਰਾਲਾ ਲਿਖਾਈ ਦਾ ਕੋਈ ਪ੍ਰੋਬਲਮ ਆਉਂਦੀ ਸੀ ਹੁਣ ਉਹ ਜੀ ਸੌਲਤਾ ਮਿਲੂ ਬੈਂਕਾਂ ਵੱਲੋਂ ਰਜਿਸਟਰੀ ਹੋ ਜੂ ਮਕਾਨਾਂ ਦੀ ਕਿੰਨਾ ਕੁ ਫਰਕ ਪਏਗਾ ਇਹਨਾਂ ਦੀ ਜਿਹੜਾ ਤੁਹਾਡੇ ਨਾਮ ਜਾ ਚੜ ਜੇਗੀ ਲੋਨ ਦਾ ਪ੍ਰਾਪਰਟੀ ਦਾ ਫਰਕ ਤਾਂ ਹੀ ਪੈਂਦਾ ਹੁੰਦਾ ਕਿੱਥੇ ਕਬਜੇ ਦਾ ਕਬਜਾ ਕਿੱਥੇ ਕੋਈ ਵੀ ਲੈ ਸਕਦਾਗਾ ਜਮੀਨ ਜਾਇਦਾਦ ਪਲਾਟ ਵਲਾਂ ਆਪਰੇ ਨਾਮ ਚੜੂਗਾ ਲੋਨ ਹੋ ਜੂ ਕਿੱਥੇ ਕਬਜੇ ਦਾ ਕਬਜਾ ਇਸ ਦਾ ਫਾਇਦਾ ਤਾਂ ਹੁੰਦਾ ਹੀ ਆ ਲੋੜੀ ਕਰ ਦੋ ਜੀ ਪਰ ਅਲਾ ਬਹੁਤ ਵਧੀਆ ਜੀ ਗਵਰਨਮੈਂਟ ਦਾ ਮਾਨ ਸਕਾਰ ਦਾ ਕਿੰਨਾ ਕੁ ਫਾਇਦਾ ਹੋਏਗਾ ਇਹਦੇ ਨਾਲ ਤੁਹਾਨੂੰ ਫਾਇਦਾ ਬਹੁਤ ਹੋਊਗਾ ਜੀ ਗਾਂ ਬੱਚਿਆਂ ਦੇ ਨਾਅ ਚੜੂਗੀ ਬੱਚੇ ਗਾਂ ਲੋਨ ਲੈ ਸਕਦੇ ਆ ਬਾਹਰ ਅੰਦਰ ਜਾਣ ਨੂੰ ਪੀਐਸਟੀਆ ਹੋ ਜਾਣਗੇ ਜੀ ਪੱਕੇ ਨਾਅ ਸਹੀ ਚੜ ਜਾਣਗੇ ਜੀ ਅੱਗੇ ਜੀ ਮੇਰਾ ਨਾਮ ਹਰਮੇਸ਼ ਸਿੰਘ ਹੈ ਪਿੰਡ ਸਿੰਘਾਂ ਦੀ ਸਲੌਦੀ ਹੈ ਜੀ ਸਰਪੰਚ ਜੀ ਇਹ ਬਹੁਤ ਵਧੀਆ ਕਰ ਰਹੀ ਨੇ ਸਰਕਾਰ ਜੋ ਵੀ ਕਰ ਰਹੀ ਆ ਚੰਨੀ ਸਾਹਮਣੇ ਐਲਾਨ ਕੀਤਾ ਤੇ ਜੀ ਪਹਿਲਾਂ ਹੁਣ ਹੁਣ ਆਮ ਆਦਮੀ ਸਰਕਾਰ ਪੂਰੇ ਕਰਦੀ ਜਾ ਰਹੀ ਹੈ ਕਾਹਾਂ ਕਾਹਾਂ ਜੀ ਤੇ ਅਸੀਂ ਜੇ ਮੈਂ ਮੰਨ ਲਵਾਂ ਜਿਹੜੇ ਗਰੀਬ ਬੰਦੇ ਆ ਹਰ ਬੰਦੇ ਉਹਦੇ ਵਿੱਚ ਰਹਿਦਾ ਕੋਈ ਵੀ ਆਪਣਾ ਮਾਲਕ ਨਹੀਂ ਤੇ ਹੁਣ ਮਾਲਕ ਬਣ ਜਾਊਗਾ ਜੀ ਕਿੰਨਾ ਕੁ ਫਾਇਦਾ ਹੋਵੇਗਾ ਇਹਦੇ ਨਾਲ ਆ ਜੀ ਬਹੁਤ ਫਾਇਦਾ ਹੋ ਜਾਊਗਾ ਜੀ ਕਿਸੇ ਨੇ 20 10 ਘੰਟੇ ਵੀ ਕਿਸੇ ਨੇ ਬਾਹਰ ਭੇਜਣਾ ਬੱਚਾ ਜੀ ਜਾਂ ਮਕਾਨ ਟੋੜ ਕੇ ਵੱਧ ਕਰਨਾ ਹੀ ਕਿਵੇਂ ਉਹਨਾਂ ਨੂੰ ਫਾਇਦੇ ਚ ਆਈ ਕਿ ਕੋਈ ਕਿਸੇ ਦਾ ਬਿਮਾਰਾ ਬੰਦਾ ਕੋਈ ਹੋਰ ਪ੍ਰੋਬਲਮ ਆਈ ਉਹ ਵੇਚ ਕੇ ਨਹੀਂ ਪੈਸੇ ਹੁੰਦੇ ਜੀ ਜਾਂ ਲੋਨ ਲੈ ਕੇ ਤੇ ਆਪਣਾ ਇਲਾਜ ਕਰਾ ਸਕਦਾ ਜੀ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਮੇਰਾ ਪਿੰਡ ਸਲੌਦੀ ਸਿੰਘਾ ਜੀ ਜਿਹੜੀ ਆ ਲਾਲ ਲਕੀਰ ਦੇ ਅਮੰਦਰ ਰਜਿਸਟਰੀਆਂ ਹੋ ਰਹੀਆਂ ਨੇ ਇਹਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਕਿਸੇ ਕਿਸੇ ਨੇ ਵੀ ਆਪਣਾ ਬੱਚਾ ਬਾਹਰ ਭੇਜਣਾ ਉਹ ਆਪਣਾ ਪ੍ਰਾਪਰਟੀ ਨੂੰ ਲੋਨ ਲੈ ਵੀ ਸਕਦਾ ਹੈ ਤੇ ਉਹ ਆਪਣੀ ਵੇਚ ਵੀ ਸਕਦਾ ਆਉਣ ਵਾਲੇ ਸਮੇਂ ਚ ਉਹਦਾ ਬਹੁਤ ਫਾਇਦਾ ਹੈ ਮਤਲਬ ਵੇਚ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਸਕਦਾ ਹੈ ਕਦੇ ਪਹਿਲਾਂ ਲੋਨ ਮਿਲਿਆ ਤੁਹਾਨੂੰ ਨਹੀਂ ਸਰ ਲੋਨ ਨਹੀਂ ਮਿਲਿਆ ਜੀ ਕਿਉਂ ਇਹ ਲਾਲ ਲਕੀਰ ਦੇ ਅੰਦਰ ਹੈ ਨਾ ਦੀ ਕੋਈ ਮਲਕੀਅਤ ਨਹੀਂ ਸੀ ਕੋਈ ਇਹਦਾ ਸਾਨੂੰ ਨੀਤੀ ਕਾਗਜ ਨਹੀਂ ਸੀ ਸਾਡੇ ਕੋਲ ਨਾ ਕੋਈ ਰਜਿਸਟਰੀ ਸੀ ਜੇ ਸਾਡੇ ਨੌ ਹੋ ਜਾਣੇ ਜੀ ਕੋਈ ਵੀ ਚੀਜ਼ ਆਪਣੇ ਨਾਂ ਹੁੰਦੀ ਆ ਉਹ ਆਪਣਾ ਦੁੱਗਣੀ ਰੇਟ ਵਿੱਚ ਵੇਚ ਦਿੰਦੇ ਆ ਜੀ ਉਹਦਾ ਸਾਨੂੰ ਫਾਇਦਾ ਵੀ ਆ ਆਉਣ ਵਾਲੇ ਸਮੇਂ ਵਿੱਚ ਵੀ ਫਾਇਦਾ ਸਾਨੂੰ ਜੀ ਕਿਸੇ ਬੱਚਿਆਂ ਦੀ ਚੰਗੀ ਪ੍ਰਾਪਰਟੀ ਚੰਗੇ ਰੇਟ ਵਿੱਚ ਵਿਕ ਜਾਂਦੀ ਆ ਜੀ ਕਿਸੇ ਹੋਰ ਪਾਸੇ ਲੈਣੀ ਹੁੰਦੀ ਆ ਅਸੀਂ ਇਹ ਪ੍ਰਾਪਰਟੀ ਵੇਚ ਕੇ ਕਿਸੇ ਹੋਰ ਪਾਸੇ ਵੀ ਲੈ ਸਕਦੇ ਆ ਜੀ ਹੁਣ ਤੱਕ ਇੰਨੀਆਂ ਸਰਕਾਰਾਂ ਆਈਆਂ ਸਰਕਾਰ ਦੀ ਉਪਲਬਧਦੀ ਨੂੰ ਕਿਵੇਂ ਦੇਖਦੇ ਹੋ ਇਹ ਤਾਂ ਬਹੁਤ ਵਧੀਆ ਕਾਰਜਾਈ ਸਰਕਾਰ ਦਾ ਬਹੁਤ ਵਧੀਆ ਕੰਮ ਆ ਜੀ ਸਰਕਾਰ ਦਾ ਤੋ ਬਹੁਤ ਬੱਚੇ ਰਹਿ ਜਾਂ ਅੰਦਰ ਬਾਹਰ ਜਾਣ ਨੂੰ ਜਮੀਨਾਂ ਆਪਣੇ ਪ੍ਰਾਪਰਟੀਆਂ ਲਾਲਕੀਰ ਦੇ ਅੰਦਰ ਨਹੀਂ ਦੀ ਵਿਕਦੀਆਂ ਪਰ ਹੁਣ ਸਾਨੂੰ ਫਾਇਦਾ ਜੀ ਵੀ ਵੇਚ ਕੇ ਅਸੀਂ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਸੈੱਟ ਕਰਦੇ ਆ ਸਰਕਾਰ ਦਾ ਬਹੁਤ ਵਧੀਆ ਕਾਰਜਾ ਵੀ ਇਹ ਸਾਨੂੰ ਮੰਨ ਲਓ ਜਿਹੜਾ ਸੂਤ ਸਾਨੂੰ ਦਿੱਤੀ ਜਾਂ ਰਜਿਸਟਰੀਆਂ ਹੋਣ ਲੱਗੀਆਂ ਬਹੁਤ ਵਧੀਆ ਕੰਮ ਆ ਸਰਕਾਰ ਦਾ ਇਹ